ਮੈਨੂੰ ਫੋਨ ਆਉਂਦੇ ਆ ਸੱਜਣਾਂ ਦੇ, ਜਾਣਕਾਰਾਂ ਦੇ, ਕਿਉਂ ਨਾ ਅਸੀਂ ਵੀ ਆਪਣਾ ਪੇਜ ਬਣਾ ਲਈਏ, ਆਪਣਾ ਫੇਸਬੁੱਕ ਚੈਨਲ ਬਣਾ ਲਈਏ ਤੇ ਨੌਕਰੀ ਛੱਡ ਦਈਏ। ਨਹੀਂ ਦੋਸਤੋ, ਨਹੀਂ ਸੱਜਣੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਮਹੱਤਵਪੂਰਨ ਤੇ ਵੱਡੀ ਚਰਚਾ ਕਰਨ ਲੱਗੇ ਹਾਂ। ਅੱਜ ਇਹ ਮੁੱਦਾ ਹਰ ਇੱਕ ਘਰ ਦਾ ਹੁੰਦਾ ਜਾ ਰਿਹਾ ਹੈ, ਬੜਾ ਗੰਭੀਰ ਸੋਚਣ ਵਾਲਾ ਮੁੱਦਾ ਹੈ। ਹਰ ਘਰ ਦੇ ਵਿੱਚ ਇਸ ਗੱਲ ਦੀ ਚਰਚਾ ਸ਼ੁਰੂ ਹੋ ਗਈ ਹੈ। ਇਹ ਮੁੱਦਾ ਹੈ ਜਿਹੜਾ ਇਹ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ ਹੈ ਔਰ ਕਾਫੀ ਚਿੰਤਾ ਵਾਲਾ ਵਿਸ਼ਾ ਹੈ। ਇਸ ਨੂੰ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਆਪਾਂ ਗੱਲ ਕਰਦੇ ਹਾਂ, ਸ਼ੁਰੂ ਕਰਾਂਗੇ ਕਿ ਬਹੁਤ ਸਾਰੇ ਸੱਜਣਾਂ ਦੇ ਮੈਨੂੰ ਮੈਸੇਜ ਆ ਰਹੇ ਸਨ ਤੇ ਬਹੁਤ ਸਾਰੇ ਫੋਨ ਵੀ ਆਏ ਕਿ ਲੋਕ ਮੈਨੂੰ ਫੋਨ ਕਰਕੇ ਇਹ ਪੁੱਛਦੇ ਨੇ ਕਿ ਜੇਕਰ ਮੈਂ ਆਪਣਾ YouTube channel ਸ਼ੁਰੂ ਕਰ ਲਾਂ ਜਾਂ ਮੈਂ ਆਪਣਾ Facebook page ਸ਼ੁਰੂ ਕਰ ਲਾਂ ਤਾਂ ਇਸ ਤੋਂ ਕਿੰਨੀ ਕੁ ਕਮਾਈ ਹੋਵੇਗੀ, ਤਾਂ ਕੀ ਮੈਨੂੰ ਇਸ ਦਾ ਫਾਇਦਾ ਹੋਵੇਗਾ। ਮੈਂ ਇਸ ਗੱਲ ਤੇ ਅੱਜ ਖੁੱਲ੍ਹ ਕੇ ਚਰਚਾ ਕਰਨ ਵਾਲਾ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਦੇ ਰਹੋ। ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਤਾਂ ਇਹ ਹੋ ਗਿਆ ਕਿ ਪੜ੍ਹਨ ਵਾਲੇ ਬੱਚੇ ਪੜ੍ਹਾਈ ਦਾ ਧਿਆਨ ਛੱਡ ਕੇ ਸਿਰਫ ਯੂਟਿਊਬਰ, ਵਲੌਗਰ ਬਣਨਾ ਚਾਹੁੰਦੇ ਨੇ। ਕੀ ਇਹ ਸਹੀ ਹੈ? ਇਹ ਬਹੁਤ ਮੇਰੇ ਹਿਸਾਬ ਨਾਲ ਤਾਂ ਖਤਰਨਾਕ ਮੁੱਦਾ ਹੈ, ਕਿਉਂਕਿ ਪੜ੍ਹਾਈ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋਣਾ। ਜੇਕਰ ਬੱਚੇ ਪੜ੍ਹੇ ਨਾ, ਸਿਰਫ ਫੋਨਾਂ ਨਾਲ ਜੁੜ ਕੇ ਰਹਿ ਗਏ, ਤਾਂ ਜਿਹੜੀ ਅਨਪੜ੍ਹਤਾ ਨੂੰ ਖਤਮ ਕਰਨ ਦੀ ਗੱਲ ਸੀ ਉਹ ਵਿੱਚ ਹੀ ਧਰੀ ਧਰਾਈ ਰਹਿ ਜੇਗੀ। ਅਨਪੜ੍ਹਤਾ ਵਧਣ ਦਾ ਕਾਰਨ ਹੋ ਸਕਦਾ ਸੋਸ਼ਲ ਮੀਡੀਆ, ਤੁਹਾਡੇ ਫੋਨ ਹੈ ਜਿਹੜੇ ਬੱਚਿਆਂ ਦੇ ਕੋਲ, ਇਹ ਬੱਚਿਆਂ ਨੂੰ ਪੜ੍ਹਾਈ ਵੱਲੋਂ ਤੋੜ ਕੇ ਵਾਪਸ ਲਿਆ ਰਹੇ ਨੇ। ਜੇਕਰ ਆਪਾਂ ਗੱਲ ਕਰੀਏ ਕਿ ਸੋਸ਼ਲ ਮੀਡੀਆ ਤੇ ਜਦੋਂ ਆਪਾਂ ਚੈਨਲ ਬਣਾਉਣੇ ਆ ਤਾਂ ਇਸ ਨੂੰ 18 ਸਾਲ ਤੋਂ ਘੱਟ ਉਮਰ ਦਾ ਬੱਚਾ ਬਣਾ ਨਹੀਂ ਸਕਦਾ। ਇਹ ਕਿਸੇ ਗੱਲ ਤੋਂ ਹੀ ਕਾਨੂੰਨ ਰੱਖਿਆ ਹੋਣਾ ਹੈ, ਇਸ ਦਾ ਵੀ ਤਾਂ ਕੋਈ ਕਾਰਨ ਹੋਣਾ ਹੈ, ਕਿਉਂਕਿ ਬੱਚੇ ਬੜੇ ਕੋਮਲ ਤੇ ਨਾਜ਼ੁਕ ਹੁੰਦੇ ਨੇ। ਬੱਚੇ ਜੋ ਦੇਖਦੇ ਨੇ ਉਹੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੇਕਰ ਬੱਚੇ ਵਲੋਗਰਾਂ ਨੂੰ ਦੇਖ ਰਹੇ ਹੈ, ਉਹਨਾਂ ਦਾ ਲਾਈਫ ਸਟਾਈਲ ਦੇਖ ਰਹੇ ਹੈ, ਬਹੁਤ ਚਕਾਚੌਂਧ ਉਹਨਾਂ ਦੀ ਜਦੋਂ ਦੇਖੀ ਜਾਂਦੀ ਹੈ ਤਾਂ ਬੱਚੇ ਦੇਖ ਕੇ ਕਹਿੰਦੇ ਨੇ ਸਾਡੇ ਕੋਲ ਵੀ ਗੱਡੀ ਹੋਵੇ, ਸਾਡੇ ਕੋਲ ਵੀ ਮਹਿੰਗੇ ਫੋਨ ਹੋਣ, ਅਸੀਂ ਵੀ ਘੁੰਮੀਏ ਕਿਤੇ। ਜਾ ਰਹੇ ਹੈ ਵੱਡੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਜਾਂ ਹਿੱਲ ਸਟੇਸ਼ਨਾਂ 'ਤੇ ਘੁੰਮਣ ਜਾ ਰਹੇ ਆ ਵਲੋਗਰ, ਉਹਨਾਂ ਨੂੰ ਦੇਖ ਕੇ ਬੱਚੇ ਕਹਿੰਦੇ ਆ ਕਿ ਅਸੀਂ ਵੀ ਇਸੇ ਤਰ੍ਹਾਂ ਹੀ ਘੁੰਮ ਕੇ ਆਪਣੀਆਂ ਵੀਡੀਓ ਬਣਾਈਏ ਤੇ ਪਬਲਿਸ਼ ਕਰੀਏ ਤੇ ਉਹਨਾਂ ਤੋਂ ਪੈਸਾ ਕਮਾਈਏ। ਪਰ ਇਹ ਇੰਨਾ ਆਸਾਨ ਤੇ ਸੌਖਾ ਕੰਮ ਨਹੀਂ ਹੈ। ਜੇਕਰ ਬੱਚਾ ਪੜ੍ਹੇਗਾ ਨਹੀਂ, ਉਸ ਨੂੰ ਨੌਲੇਜ ਨਹੀਂ ਆਏਗੀ, ਤਾਂ ਇਕੱਲਾ ਵਲੋਗਰ ਬਣ ਕੇ ਉਹ ਕੁਝ ਵੀ ਹਾਸਲ ਨਹੀਂ ਕਰ ਸਕਦਾ। ਮੇਰਾ ਤਾਂ ਇਹੀ ਮੰਨਣਾ ਹੈ। ਜੇਕਰ ਤੁਹਾਡਾ ਵੀ ਇਹੀ ਵਿਚਾਰ ਹੈ ਤਾਂ ਇਸ 'ਤੇ ਇੱਕ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਓ। ਤੇ ਨਾਲ ਹੀ ਅੱਗੇ ਚਰਚਾ ਕਰਾਂਗੇ। ਮੈਨੂੰ ਫੋਨ ਆਉਂਦੇ ਆ ਸੱਜਣਾਂ ਦੇ, ਜਾਣਕਾਰਾਂ ਦੇ, ਕਿਉਂ ਨਾ ਅਸੀਂ ਵੀ ਆਪਣਾ ਪੇਜ ਬਣਾ ਲਈਏ, ਆਪਣਾ ਫੇਸਬੁੱਕ ਚੈਨਲ ਬਣਾ ਲਈਏ ਤੇ ਨੌਕਰੀ ਛੱਡ ਦਈਏ। ਨਹੀਂ ਦੋਸਤੋ, ਨਹੀਂ ਸੱਜਣੋ। ਫੇਸਬੁੱਕ ਜਾਂ ਜਿਹੜਾ YouTube ਹੈ, ਇਸ 'ਤੇ ਅਸੀਂ ਚੈਨਲ ਬਣਾ ਲੈਂਦੇ ਹਾਂ, ਪੇਜ ਬਣਾ ਲੈਂਦੇ ਹਾਂ, ਤਾਂ ਉਸ ਦੇ ਨਾਲ ਸਾਨੂੰ ਆਪਣੀ ਜਿਹੜੀ ਪਹਿਲਾਂ ਅਸੀਂ ਨੌਕਰੀ ਕਰ ਰਹੇ ਹਾਂ ਉਹ ਛੱਡਣਾ ਬਿਲਕੁਲ ਵੀ ਵਾਜਬ ਨਹੀਂ ਹੈ। ਮੈਂ ਪਿਛਲੇ 4 ਸਾਲਾਂ ਤੋਂ ਫੇਸਬੁੱਕ ਤੇ YouTube ਦੋਵਾਂ 'ਤੇ ਕੰਮ ਕਰ ਰਿਹਾ, ਪਰ ਨਾਲ ਨਾਲ ਮੈਂ ਨੌਕਰੀ ਵੀ ਕਰ ਰਿਹਾ। ਮੈਂ ਨੌਕਰੀ ਨਹੀਂ ਛੱਡੀ।
ਕਿਉਂਕਿ ਇਸ ਦਾ ਮੁੱਖ ਕਾਰਨ ਕੀ ਹੈ, ਜਦੋਂ ਅਸੀਂ ਫੇਸਬੁੱਕ ਜਾਂ YouTube ਤੋਂ ਸਾਨੂੰ ਇੱਕ ਮਹੀਨੇ ਮੰਨ ਲਓ ਚੰਗੀ ਕਮਾਈ ਆ ਗਈ, ਸਾਡਾ ਉਦੋਂ ਦਿਮਾਗ ਇੱਕਦਮ ਘੁੰਮ ਜਾਂਦਾ ਹੈ ਕਿ ਬਸ ਹੁਣ ਤਾਂ ਮੈਂ ਬਹੁਤ ਜ਼ਿਆਦਾ ਅਮੀਰ ਹੋ ਗਿਆ। ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਬੰਦਾ ਕਹਿੰਦਾ ਵੀ ਬਸ ਇਹਦੇ ਵਿੱਚ ਹੀ ਸਾਰੀ ਕਮਾਈ ਹੈ, ਮੈਂ ਆਪਣੇ ਬਾਕੀ ਸਭ ਕੰਮ ਧੰਦੇ ਛੱਡ ਕੇ ਇਹਦੇ 'ਤੇ ਲੱਗ ਜਾਣਾ। ਆਪਦੇ ਮੈਂ 8 ਘੰਟੇ ਆ ਜਿਹੜੇ ਕੰਮ ਦੇ, ਉਹ ਸਿਰਫ YouTube ਜਾਂ ਫੇਸਬੁੱਕ ਨੂੰ ਦੇਣੇ ਆ। ਪਰ ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ, ਤੁਹਾਡਾ ਅਚਾਨਕ ਹੀ ਰਾਤ ਨੂੰ ਪਤਾ ਲੱਗਦਾ ਹੈ ਕਿ ਚੈਨਲ ਹੈ ਜਿਹੜਾ ਮੋਨੇਟਾਈਜ਼ ਨਹੀਂ ਰਿਹਾ, ਉਹ ਤੁਹਾਡਾ ਬੰਦ ਹੋ ਗਿਆ, ਤਾਂ ਕਮਾਈ ਅਗਲੇ ਮਹੀਨੇ ਹੀ ਤੁਹਾਡੀ ਬੰਦ। ਇੱਕ ਮਹੀਨੇ ਚੰਗੀ ਕਮਾਈ ਆ ਗਈ, ਅਗਲੇ ਮਹੀਨੇ ਬਿਲਕੁਲ ਕਮਾਈ ਨਾ ਆਈ, ਤਾਂ ਤੁਹਾਡਾ ਜਿਉਣ ਗੁਜ਼ਾਰਾ ਵੀ ਮੁਸ਼ਕਲ ਹੋ ਜਾਂਦਾ। ਨੌਕਰੀ ਤੁਸੀਂ ਪਹਿਲਾਂ ਛੱਡ ਬੈਠਦੇ ਹੋ, ਫਿਰ ਦੁਬਾਰਾ ਨੌਕਰੀ ਲੱਭਣੀ ਮੁਸ਼ਕਲ ਹੋ ਜਾਂਦੀ ਹੈ। ਜੇਕਰ 18 ਸਾਲ ਤੋਂ ਉੱਪਰ ਦੇ ਜਿਹੜੇ ਨੌਜਵਾਨ ਹੈ, ਜੇਕਰ ਉਹ ਸੋਸ਼ਲ ਮੀਡੀਆ ਤੋਂ ਕਮਾਈ ਕਰਨਾ ਚਾਹੁੰਦੇ ਨੇ, ਕਰ ਲੈਣ, ਬਹੁਤ ਚੰਗੀ ਗੱਲ ਹੈ, ਪਰ ਨਾਲ ਨਾਲ ਉਹ ਆਪਦਾ ਜਿਹੜਾ ਪੱਕੀ ਨੌਕਰੀ ਦਾ ਜਾਂ ਕਿ ਆਪਦੇ ਕਿਸੇ ਵੀ ਕਾਰੋਬਾਰ ਦਾ, ਕੰਮ ਧੰਦੇ ਦਾ ਇੰਤਜ਼ਾਮ ਜ਼ਰੂਰ ਕਰਕੇ ਰੱਖਣ, ਨਾਲ ਆਪਣਾ ਕੰਮ ਧੰਦਾ ਜ਼ਰੂਰ ਕਰਨ, ਫਿਰ ਹੀ ਸੋਸ਼ਲ ਮੀਡੀਆ 'ਤੇ ਆਉਣ। ਸੋਸ਼ਲ ਮੀਡੀਆ 'ਤੇ ਕੰਮ ਕਰਨ ਦੇ ਨਾਲ ਨਾਲ ਤੁਹਾਡੇ ਕੋਲ ਹੋਰ ਬਰਾਬਰ ਦਾ ਕੰਮ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਚੰਗੇ ਵਲੋਗਰ ਨੇ, ਜਾਂ ਤਾਂ ਉਹਨਾਂ ਦੀਆਂ ਚੰਗੀਆਂ ਜ਼ਮੀਨਾਂ ਨੇ, ਨਾਲ ਖੇਤੀਬਾੜੀ ਵੀ ਕਰਦੇ ਨੇ ਉਹ, ਅਤੇ ਨਾਲ ਉਹਨਾਂ ਦੇ ਕੋਈ ਹੋਰ ਵੀ ਕੰਮ ਧੰਦੇ ਨੇ। ਇਹ ਨਹੀਂ ਹੈ ਕਿ ਉਹ ਇਕੱਲਾ ਇਹਦੇ 'ਤੇ ਡਿਪੈਂਡ ਹੋ ਜਾਂਦੇ ਨੇ। ਇਕੱਲਾ ਸੋਸ਼ਲ ਮੀਡੀਆ 'ਤੇ ਡਿਪੈਂਡ ਹੋ ਕੇ ਜ਼ਿੰਦਗੀ ਨਹੀਂ ਜਿਉਈ ਜਾ ਸਕਦੀ। ਇਹਦਾ ਕੋਈ ਪਤਾ ਨਹੀਂ ਰਾਤੇ ਰਾਤ ਕਦੋਂ ਬੰਦ ਹੋਵੇ। ਤੁਹਾਨੂੰ ਯਾਦ ਹੋਵੇਗਾ ਟਿਕਟੋਕ ਚੱਲਦੀ ਸੀ ਭਾਰਤ ਦੇ ਵਿੱਚ, ਟਿਕਟੋਕ ਰਾਤੇ ਰਾਤ ਹੀ ਬੰਦ ਕਰ ਦਿੱਤੀ ਗਈ ਸੀ ਅਤੇ ਸਵੇਰ ਹੁੰਦਿਆਂ ਨੂੰ ਸਭ ਟਿਕਟੋਕਰ ਸੜਕ 'ਤੇ ਆ ਗਏ ਸੀ। ਗਰੀਬੀ ਦਾ ਆਲਮ ਆ ਗਿਆ ਸੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਖੂਬ ਪੈਸਾ ਕਮਾਇਆ ਸੀ। ਫਿਰ ਉਹ ਹੌਲੀ ਹੌਲੀ ਹੋਰ ਪਲੇਟਫਾਰਮ 'ਤੇ ਘੁੰਮਦੇ ਗਏ, ਤਾਂ ਹੌਲੀ ਹੌਲੀ ਉਹਨਾਂ ਨੇ ਦੁਬਾਰਾ ਸਟੈਂਡ ਹੋਏ ਨੇ। ਇੱਕ ਵਾਰ ਬਹੁਤ ਨੁਕਸਾਨ ਹੋਇਆ ਸੀ ਉਹਨਾਂ ਲੋਕਾਂ ਦਾ। ਇਸ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੱਚਿਆਂ ਨੂੰ ਵਲੋਗਿੰਗ ਤੋਂ ਦੂਰ ਰੱਖੋ, ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਧਿਆਨ ਦਿਵਾਓ। ਬੱਚੇ ਸਾਡੀ ਵੀਡੀਓ ਨੂੰ ਜੇਕਰ ਦੇਖ ਰਹੇ ਨੇ ਤਾਂ ਉਹ ਇਸ ਗੱਲ ਦਾ ਜ਼ਰੂਰ ਧਿਆਨ ਦੇ ਦੇਣ, ਪੜ੍ਹਾਈ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ, ਪੜ੍ਹਨਾ ਬਹੁਤ ਜ਼ਰੂਰੀ ਹੈ। ਜੇਕਰ ਬੱਚੇ ਪੜ੍ਹਨਗੇ ਨਹੀਂ ਤਾਂ ਕੁਝ ਬਣਨਗੇ ਨਹੀਂ। ਇਸ ਲਈ ਪੜ੍ਹਾਈ ਪਹਿਲਾਂ ਹੈ, ਬਾਅਦ ਵਿੱਚ ਤੁਹਾਡਾ ਇਹ ਜਿਹੜੇ ਸ਼ੌਂਕ ਨਾਲ ਤੁਸੀਂ ਸੋਸ਼ਲ ਮੀਡੀਆ 'ਤੇ ਆ ਸਕਦੇ ਹੋ, ਪਰ ਇਹਨੂੰ ਤੁਸੀਂ ਆਪਦਾ ਰੁਜ਼ਗਾਰ ਜਾਂ ਧੰਦਾ ਬਣਾ ਕੇ ਇਸ 'ਤੇ ਆਉਂਗੇ ਤਾਂ ਧੋਖਾ ਹੀ ਖਾਓਗੇ। ਇਸ ਲਈ ਆਪਦਾ ਕੰਮ ਧੰਦਾ ਪੱਕਾ ਰੱਖੋ, ਨਾਲ ਤੁਸੀਂ ਵਲੋਗਿੰਗ ਕਰੋ, ਨਾਲ ਤੁਸੀਂ ਇਹਦੇ ਯੂਟਿਊਬਰ ਬਣ ਜਾਓ, ਨੋ ਪ੍ਰੋਬਲਮ, ਕੋਈ ਦਿੱਕਤ ਨਹੀਂ ਹੈ। ਇਸ ਲਈ ਉਮੀਦ ਕਰਾਂਗਾ ਇਹ ਵੀਡੀਓ ਤੁਹਾਡੇ ਸਾਰਿਆਂ ਲਈ ਫਾਇਦੇਮੰਦ ਹੋਵੇਗੀ, ਤੁਹਾਡੇ ਬੱਚਿਆਂ ਨੂੰ ਕੋਈ ਇਸ ਤੋਂ ਗਿਆਨ ਆਵੇਗਾ, ਅਤੇ ਹੋਰ ਵੀ ਜਿਹੜੇ ਨੌਜਵਾਨ ਹੈ ਉਹ ਆਪਦੀਆਂ ਨੌਕਰੀਆਂ ਛੱਡ ਕੇ ਇੱਧਰ ਨੂੰ ਆ ਰਹੇ ਨੇ, ਉਹ ਵੀ ਕਿਰਪਾ ਕਰਕੇ ਇਹ ਕੰਮ ਨਾ ਕਰਨ। ਆਪਦੀਆਂ ਨੌਕਰੀਆਂ ਜਾਂ ਆਪਦੇ ਕੰਮ ਧੰਦੇ ਨੇ ਉਹਨਾਂ 'ਤੇ ਧਿਆਨ ਜ਼ਰੂਰ ਦਿਓ, ਨਾਲ ਨਾਲ ਵਲੋਗਿੰਗ ਕਰੋ, ਨਾਲ ਨਾਲ ਤੁਸੀਂ ਯੂਟਿਊਬਰ ਬਣ ਜਾਓ, ਕੋਈ ਪ੍ਰੋਬਲਮ ਨਹੀਂ ਹੈ। ਪਰ ਇਕੱਲਾ ਯੂਟਿਊਬਰ ਜਾਂ ਇਕੱਲਾ ਵਲੋਗਰ ਬਣ ਜਾਂਦੇ ਹੋ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਰਾਤੋਂ ਰਾਤ ਇਹ ਬੰਦ ਹੋ ਜਾਂਦੇ ਨੇ, ਪਤਾ ਨਹੀਂ ਲੱਗਦਾ ਕਦੋਂ ਇਸ ਚੀਜ਼ 'ਤੇ ਐਕਸ਼ਨ ਲਿਆ ਜਾਵੇ ਸਰਕਾਰ ਵੱਲੋਂ। ਇਸ ਲਈ ਆਪਣੇ ਕੰਮ ਧੰਦੇ 'ਤੇ ਧਿਆਨ ਦਿਓ, ਬੱਚੇ ਪੜ੍ਹਾਈ 'ਤੇ ਧਿਆਨ ਦੇਣ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।